ਉਦੋਂ ਡਾਕਟਰ ਜਵਾਬ ਦੇ ਗਏ ਸੀ। ਬਾਕੀ ਦੁਨੀਆ ਦੀ ਅਰਦਾਸ ਨੇ, ਅਰਦਾਸ ਬਹੁਤ ਵੱਡੀ ਚੀਜ਼ ਆ।
ਵੈਸੇ ਕਮਾਲ ਵਾਲੀ ਗੱਲ ਹੋਈ ਆ ਨਾ,
ਦੁਨੀਆ 'ਚ ਪੰਜਾਬੀਆਂ ਨੇ, ਸਾਰੇ ਧਰਮਾਂ ਦੇ ਲੋਕਾਂ ਨੂੰ ਜੋ ਪਿਆਰ ਕਰਦੇ ਸੰਗੀਤ ਨੂੰ, ਪੰਜਾਬੀ ਜਾਂ ਜਵੰਦਾ ਸਾਡੇ ਵੀਰ ਦੇ ਗੀਤਾਂ ਨੂੰ, ਅਰਦਾਸ ਨੇ ਸਾਡਾ ਭਰਾ ਬਚਾ ਲਿਆ। ਉਹਨਾਂ ਦੀ ਹਾਰਟ ਵੀ ਨਾ, ਮੈਂ ਕਿਹਾ ਜੀ ਡਾਕਟਰਾਂ ਨੇ ਜਵਾਬ ਦਿੱਤਾ ਸੀ।
ਡਰ ਵਾਲਾ ਮਾਹੌਲ ਹੀ ਹੋ ਗਿਆ ਸੀਗਾ ਵੀ ਪਤਾ ਨਹੀਂ।
ਅਸੀਂ ਕਹਿ ਰਹੇ ਸੀ ਵੀ ਅਸੀਂ ਹੋਰ ਕੋਈ ਲ- ਦਿੱਲੀ ਵਗੈਰਾ ਲੈ ਜਾਂਦੇ ਹਾਂ, ਪਰ ਉਹ ਕਹਿੰਦੇ ਵੀ ਲਿਜਾਣ ਵਾਲੇ ਹੈ ਨਹੀਂ। ਬਹੁਤ ਵੱਡੀ ਸ਼ਕਤੀ ਹੈ ਅਰਦਾਸ। ਪਿੰਡਾਂ 'ਚ, ਗੁਰੂ ਘਰਾਂ 'ਚ ਬੋਲ ਕੇ ਸਪੀਕਰ 'ਚ, ਪਿੰਡਾਂ 'ਚ ਅਰਦਾਸ ਕੀਤੀ, ਨਿੱਕੇ ਨਿੱਕੇ ਬੱਚੇ ਅਰਦਾਸ ਕਰ ਰਹੇ ਨੇ।
ਪਰ ਇੱਕ ਗੱਲ ਬਲਕਾਰ ਜੀ, ਦੇਖੀਏ ਜੇ ਕਹੀਏ ਲੀਡਰਾਂ ਦੀ ਤਾਂ ਪਤਾ ਨਹੀਂ, ਇੱਕ ਤੇ ਤਾਂ ਤੁਹਾਡੇ ਵਾਲਿਆਂ ਨੇ ਤਾਂ ਖੈਰ ਇੱਕਾ ਦਿਖਾਇਆ ਪੂਰਾ ਉੱਥੇ।
ਅਸੀਂ ਤਾਂ ਪਹਿਲਾਂ ਵੀ ਇੱਕ ਹੋਣੇ, ਅਸੀਂ ਲੰਬੇ ਸਮੇਂ ਤੋਂ ਗਾਉਂਦੇ ਹਾਂ, ਪਹਿਲਾਂ ਵੀ ਇੱਕ ਆ। ਕਲਾਕਾਰ ਤਾਂ ਇੱਕੋ ਹੀ ਆ, ਪੰਜਾਬ ਦੀ, ਦੁਨੀਆ ਦੀ ਸਰਬੱਤ ਦਾ ਭਲਾ ਮੰਗਦੇ ਆ।
ਬਲਕਾਰ ਜੀ, ਤੁਸੀਂ ਪਰਸੋਂ ਗਏ ਸੀਗੇ ਸੀਐਮ ਸਾਹਿਬ ਦੇ ਨਾਲ ਰਾਜਵੀਰ ਜਵੰਦਾ ਦਾ ਪਤਾ ਲੈਣ, ਕੋਈ ਦੁਬਾਰੇ ਅਪਡੇਟ ਆਇਆ ਤੇ ਕੀ ਹਰ ਪਾਸੇ ਜਿਵੇਂ ਕਹੀਏ ਦੁਆਵਾਂ ਕਰ ਰਹੇ ਨੇ?
ਹਾਂਜੀ, ਗੱਲ ਇਹ ਹੈ ਜੀ, ਪਰਸੋਂ ਅਸੀਂ ਪਹਿਲਾਂ ਰਾਤ ਨੂੰ ਜਦੋਂ ਜਵੰਦਾ ਜੀ ਕੋਲ ਆਏ ਸੀਗੇ, ਉਦੋਂ ਬੜਾ ਸਾਡੇ ਦਿਲ ਟੁੱਟੇ ਸੀ, ਸਾਡੇ ਕਲਾਕਾਰਾਂ ਦੇ ਵੀ, ਹੋਰ ਮਿਲਣ ਵਾਲਿਆਂ ਦੇ ਵੀ, ਚਾਹਣ ਵਾਲਿਆਂ ਦੇ। ਉਦੋਂ ਡਾਕਟਰ ਜਵਾਬ ਦੇ ਗਏ ਸੀ। ਬਾਕੀ ਦੁਨੀਆ ਦੀ ਅਰਦਾਸ ਨੇ, ਅਰਦਾਸ ਬਹੁਤ ਵੱਡੀ ਚੀਜ਼ ਆ।
ਵੈਸੇ ਕਮਾਲ ਵਾਲੀ ਗੱਲ ਹੋਈ ਆ ਨਾ।
ਦੁਨੀਆ 'ਚ ਪੰਜਾਬੀਆਂ ਨੇ, ਸਾਰੇ ਧਰਮਾਂ ਦੇ ਲੋਕਾਂ ਨੂੰ ਜੋ ਪਿਆਰ ਕਰਦੇ ਸੰਗੀਤ ਨੂੰ, ਪੰਜਾਬੀ ਜਾਂ ਜਵੰਦਾ ਸਾਡੇ ਵੀਰ ਦੇ ਗੀਤਾਂ ਨੂੰ, ਅਰਦਾਸ ਨੇ ਸਾਡਾ ਭਰਾ ਬਚਾ ਲਿਆ। ਬਹੁਤ ਠੀਕ ਹੋ ਰਹੇ ਨੇ, ਬੜਾ ਵਧੀਆ।
ਹੂੰ
ਅੱਜ ਉਦੋਂ, ਅਹ, ਦਿਨ ਬ ਦਿਨ ਜਿਹੜਾ ਠੀਕ ਆ, ਬੀਪੀ ਵੀ ਠੀਕ ਹੈ ਉਹਨਾਂ ਦੀ ਹਾਰਟ ਵੀ ਨਾ, ਮੈਂ ਕਿਹਾ ਜੀ ਡਾਕਟਰਾਂ ਨੇ ਜਵਾਬ ਦਿੱਤਾ ਸੀ।
ਉਹਦੇ ਤਾਂ ਇੱਕ ਵਾਰੀ ਡਰ ਵਾਲਾ ਮਾਹੌਲ ਹੀ ਹੋ ਗਿਆ ਸੀਗਾ ਵੀ ਪਤਾ ਨਹੀਂ। ਹੂੰ
ਅਸੀਂ ਕਹਿ ਰਹੇ ਸੀ ਵੀ ਅਸੀਂ ਹੋਰ ਕੋਈ ਲ- ਦਿੱਲੀ ਵਗੈਰਾ ਲੈ ਜਾਂਦੇ ਹਾਂ, ਪਰ ਉਹ ਕਹਿੰਦੇ ਵੀ ਲਿਜਾਣ ਵਾਲੇ ਹੈ ਨਹੀਂ।
ਹੂੰ ਹਾਲਾਤ ਨਹੀਂ ਹੈਗੇ।
ਪਰ ਪ੍ਰਮਾਤਮਾ ਦੇਖੋ, ਬਹੁਤ ਵੱਡੀ ਸ਼ਕਤੀ ਹੈ ਅਰਦਾਸ। ਪਿੰਡਾਂ 'ਚ, ਗੁਰੂ ਘਰਾਂ 'ਚ ਬੋਲ ਕੇ ਸਪੀਕਰ 'ਚ, ਪਿੰਡਾਂ 'ਚ ਅਰਦਾਸ ਕੀਤੀ, ਨਿੱਕੇ ਨਿੱਕੇ ਬੱਚੇ ਅਰਦਾਸ ਕਰ ਰਹੇ ਨੇ।
ਪਰ ਇੱਕ ਗੱਲ ਬਲਕਾਰ ਜੀ, ਦੇਖੀਏ ਜੇ ਕਹੀਏ ਲੀਡਰਾਂ ਦੀ ਤਾਂ ਪਤਾ ਨਹੀਂ, ਇੱਕ ਤੇ ਤਾਂ ਤੁਹਾਡੇ ਵਾਲਿਆਂ ਨੇ ਤਾਂ ਖੈਰ ਇੱਕਾ ਦਿਖਾਇਆ ਪੂਰਾ ਉੱਥੇ।
ਅਸੀਂ ਤਾਂ ਪਹਿਲਾਂ ਵੀ ਇੱਕ ਹੋਣੇ, ਅਸੀਂ ਲੰਬੇ ਸਮੇਂ ਤੋਂ ਗਾਉਂਦੇ ਹਾਂ, ਪਹਿਲਾਂ ਵੀ ਇੱਕ ਆ। ਕਲਾਕਾਰ ਤਾਂ ਇੱਕੋ ਹੀ ਆ, ਪੰਜਾਬ ਦੀ, ਦੁਨੀਆ ਦੀ ਸਰਬੱਤ ਦਾ ਭਲਾ ਮੰਗਦੇ ਆ।
ਚਲੋ, ਬਹੁਤ ਬਹੁਤ ਧੰਨਵਾਦ। ਉਹ ਕਹਿੰਦੇ ਡਾਕਟਰ ਜਵਾਬ ਦੇ ਗਏ ਸੀਗੇ, ਪਰ ਇਹ ਅਰਦਾਸਾਂ ਹੀ ਸੀ ਕਿ ਇੱਕੋ ਲਖਤ ਚਮਤਕਾਰ ਹੁੰਦਾ ਤੇ ਅੱਜ ਹਾਲਾਂਕਿ ਸਥਿਤੀ ਸੁਧਰ ਰਹੀ ਹੈ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।